ਸਤਿ ਸ਼੍ਰੀ ਅਕਾਲ ਭਾਜੀ। ਹੋਰ ਸਭ ਠੀਕ ਹੋ?
ਹਾਂ, ਵਧੀਆ ਵਧੀਆ।
ਤੇ ਆਪਾਂ ਪਹੁੰਚੇ ਅੱਜ ਮੱਦਰੀ ਤੇ ਭਾਜੀ ਨੇ ਕੀ ਨਾ ਭਾਈ ਨਾਲ ਕਬੱਡੀ ਖੇਡਦੇ ਪਹਿਲਾਂ ਦੇ ਗੁੱਲਾ ਭਲਵਾਨ ਤੁਹਾਡੇ ਇਹਨਾਂ ਪਿੰਡਾਂ 'ਚ ਭਾਈ ਨੇ ਮੈਚ ਤੇ ਬਾਬੇ ਮਹਾਰਾਜ ਆਪਣੇ ਲੱਖੀ ਰਾਮ ਦਾ ਮੇਲਾ ਨਾ।
ਆ ਮੱਦਰ ਤੇ ਗੁੱਲਾ ਭਵਾਨ ਮੱਦਰਾਂ ਤੋਂ। ਹਾਂ ਹਾਂ, ਮੈਚ ਆ ਬਾਬਾ ਲੱਛੀ ਰਾਮ ਦੀ।
ਹਾਂ ਹਾਂ, ਤੇ ਤੁਸੀਂ ਆਂਦੇ ਕਬੱਡੀ ਮਤਲਬ ਕਿ ਬਹੁਤ ਵਧੀਆ ਖੇਡਦੇ ਰਹੇ ਪਹਿਲਾਂ, ਜਿਸ ਤਰ੍ਹਾਂ ਰਾਣਾ ਵਾਂਝ ਹੋਇਆ
ਹਾਂ, ਢੇਰੀ ਵਾਲੀ ਕਬੱਡੀ ਖੇਡਦੇ ਆ, ਬਹੁਤ ਵਧੀਆ।
ਢੇਰੀ ਵਾਲੀ, ਜਿੱਦਾਂ ਮਤਲਬ ਕਿ
ਕੱਲੇ ਨੂੰ ਕੱਲਾ ਹੁੰਦੀ ਆ।
ਕੱਲੇ
ਇਕੱਲੇ ਇਕੱਲਾ, ਜਿੱਦਾਂ ਹੋ ਗਿਆ ਆਪਣੇ ਆਹ ਬੁੱਗਾ ਮੁੰਡਾ, ਉਹਦਾ ਡੈਡੀ ਖੇਡਦਾ ਰਿਹਾ ਇਹਨਾਂ ਨਾਲ, ਰੇਸ਼ਮ ਭਲਵਾਨ ਘਰਿਆਲੇ ਵਾਲਾ।
ਹਾਂ, ਰੇਸ਼ਮ ਭਵਾਨ।
ਹਾਂ ਹਾਂ,
ਤੇ ਵਧੀਆ ਤੇ ਤੁਸੀਂ ਸਮੇਂ ਕਬੱਡੀ ਖੇਡੀ ਹੈ।
ਸਮੇਂ ਆਪਦੇ ਸਮੇਂ ਤੇ ਬਹੁਤ ਵਧੀਆ ਖੇਡੀ ਕਬੱਡੀ।
ਹਾਂਜੀ ਹਾਂਜੀ। ਤੇ ਜਿ
ਹਾਂ, ਇੱਥੋਂ ਇੱਕ ਜਿੰਦਾ ਭਵਾਨ ਸੀ, ਉਹ ਵੀ ਮੱਦਰਾਂ ਦਾ ਸੀ।
ਉਹ ਵੀ ਮਦਰਾਂ ਦਾ।
ਤਾਂ ਜਿੰਦਾ ਜਿੰਦਾ ਹੈਗਾ।
ਹਾਂ, ਉਹ ਵੀ ਰੇਡਰ ਸੀ।
ਹਾਂਜੀ ਹਾਂਜੀ।
ਇਹ ਭਵਾਨ ਗੁੱਲਾ ਭਵਾਨ ਵੀ ਰੇਡਰ ਸੀ।
ਅੱਛਾ ਅੱਛਾ, ਠੀਕ ਠੀਕ ਹੈ।
ਹਾਂ
ਤੇ ਮਤਲਬ ਕਿ ਵੇਖੋ ਉਹ ਸਾਹਮਣੇ ਤੁਸੀਂ ਕਬੱਡੀਆਂ ਪਾਉਣੀਆਂ, ਇਕੱਲਿਆਂ ਨੇ ਕਿੰਨੀਆਂ ਕਿੰਨੀਆਂ ਪਾਉਣੀਆਂ।
ਉਹ 'ਚ ਕਬੱਡੀਆਂ ਕਈ ਨਾ ਚਾਲੀ ਨੰਬਰ ਰੱਖਦੇ ਅਗਲੇ ਆ, ਇਹਨੀ ਟਾਈਮ ਨਹੀਂ ਸੀ।
ਅੱਛਾ, ਚਾਲੀ। ਹਾਂਜੀ ਹਾਂਜੀ।
ਚਾਲੀ ਨੰਬਰ ਸੀ, ਚਾਲੀ ਨੰਬਰ ਕਰਨੇ ਪੈਂਦੇ ਸੀ, ਭਾਵੇਂ ਦੋ ਰੇਡਾਂ ਨੂੰ ਕਬੱਡੀਆਂ ਪਾਉਣੀਆਂ ਭਾਵੇਂ ਇੱਕ ਪਾਵੇ,
ਹਾਂ,
ਅੱਛਾ, ਚਾਲੀ ਨੰਬਰ ਕਰਨੇ ਕਰਨੇ।
ਚਾਲੀ ਨੰਬਰ ਕਰਨੇ ਪੈਂਦੇ ਸੀ।
ਵੀਹਾਂ ਦੇ ਹਾਫ
ਅੱਛਾ
ਵੀਹਾਂ ਤੇ ਹਾਫ ਹੋ ਜਾਂਦਾ ਸੀ, ਜਿਹਦੇ ਵੀਹ ਪਹਿਲੋਂ ਹੋ ਗਿਆ
ਤੇ ਵੀਹ ਫੇਰ ਬਾਅਦ ਚ, ਜਿਹਦੇ ਪਹਿਲੋਂ ਚਾਲੀ ਹੋ ਗਏ ਉਹ
ਅੱਛਾ ਅੱਛਾ, ਉਹ ਜਿੱਤ
ਉਹ ਜਿੱਤ ਗਿਆ,
ਜਿੱਤ ਗਿਆ।
ਗਿਆ।
ਉਹ ਜਿੱਤ ਗਿਆ।
ਹਾਂ,
ਇਹ ਚੀਜ਼
ਵੇਖੋ ਉਹ ਵੀ ਕੋਈ ਸਮਾਂ ਸੀ।
ਮੈਂ ਨਾ ਬਹੁਤ ਤਗੜਾ ਕੇ
ਤੇ ਹੁਣ ਆ ਸਮੇਂ ਦੇ ਹਿਸਾਬ ਨਾਲ ਬਦਲਦੇ ਜਾਂਦੇ, ਜਿਸ ਤਰ੍ਹਾਂ ਹੁਣ ਇਹ ਸਰਕਲ ਕਬੱਡੀ ਆ ਗਈ ਹੈ, ਉਦੋਂ ਢੇਰੀ ਵਾਲੀ।
ਹਾਂ ਆ ਬਸ ਉਦੋਂ ਉਹ ਚੱਲੀ,
ਇਹ ਜਿਹੜੇ ਕਬੱਡੀ
ਹੂੰ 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 ਹੂੰ।
ਹੁਣ ਇਹ ਚੱਲੀ ਜਾਂਦੀ ਆ। ਹੂੰ,
ਬਾਕੀ ਇੱਦਾਂ ਦੇ,
ਸਮੇਂ ਦੇ ਨਾਲ ਆ।
ਸਮੇਂ ਦੇ ਨਾਲ ਹੀ ਸਾਰਾ ਕੁਝ।
ਹਾਂ, ਇੱਦਾਂ ਦੇ ਭਲਵਾਨ ਕਿੱਥੇ ਲੱਭਣੇ ਆ ਬਾਕੀ ਜਿਹੜੇ ਪਹਿਲਾਂ ਆਪਣੇ ਕਬੱਡੀਆਂ ਖੇਡ ਗਏ ਆ।
ਨਹੀਂ ਲੱਭਣੇ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਅੱਜ ਤੋਂ ਤੁਸੀਂ ਕੋਈ ਘੱਟੋ ਘੱਟ ਵੀ ਪੰਦਰਾਂ ਸਾਲ ਕਬੱਡੀ ਖੇਡੀ ਹੋਈ।
ਪੰਦਰਾਂ ਪੰਦਰਾਂ ਸੋਲਾਂ ਸਾਲ ਕਬੱਡੀ ਖੇਡੀ ਤੇ ਪੰਦਰਾਂ ਸੋਲਾਂ ਸਾਲ ਹੀ ਮੈਨੂੰ ਅਠਾਰਾਂ ਛੱਡੀ ਨੂੰ ਚੱਲੇ, ਛੱਡੀ ਨੂੰ
ਖੇਡੀ
ਹਾਂ, ਅਠਾਰਾਂ ਸਾਲ ਹੀ।
ਚੱਲੇ।
ਤੇ ਬਾਕੀ ਹਜੇ ਤੱਕ ਵੀ ਤੁਹਾਨੂੰ ਉਹ ਗੱਲਾਂ ਯਾਦ ਆਉਂਦੀਆਂ ਪਹਿਲੀਆਂ ਪੁਰਾਣੀਆਂ।
ਆਉਂਦੀਆਂ ਕੰਬੋ ਕੀ ਪਿੰਡ ਮੇਲਾ ਮੈਂ ਖੇਡ ਕੇ ਤੇ ਉੱਥੇ ਕਬੱਡੀ ਛੱਡੀ ਸੀ ਬਾਬੇ ਵਲੈਤ ਸ਼ਾਹ।
ਅੱਛਾ, ਕੰਬੋਗੇ ਲਾਸਟ ਜਿਹੜਾ ਮੈਚ ਤੁਹਾਡਾ?
ਬਾਬੇ ਬਲੈਤ
ਹਾਂ, ਲਾਸਟ ਮੈਚ ਜਾਂ ਮੈਂ ਛੱਡਿਆ, ਮੈਂ ਕੰਬੋ ਕੀ ਬਾਬੇ ਵਲੈਤ ਸ਼ਾਹ ਵਾਲਾ ਖੇਡ ਕੇ ਉੱਥੇ ਛੱਡੀ।
ਠੀਕ ਠੀਕ ਹੈ। ਬਾਕੀ ਅੱਜ ਵੀ ਤੁਹਾਨੂੰ ਯਾਦ ਕਰਦੇ ਜਿਵੇਂ ਕਿ ਸਟਾਰ ਰਹੇ, ਜਿੱਦਾਂ ਰਾਣਾ ਵਾਂਝ, ਹੋਰ ਵੀ ਜਿੱਦਾਂ ਆਪਣੇ ਹੈਗੇ ਘਰਿਆਲੇ ਵਾਲੇ, ਤੇ ਇੱਦਾਂ ਸਾਰਿਆਂ ਨੂੰ ਅੱਜ ਕੱਲ੍ਹ ਯਾਦ ਕਰਦੇ ਲੋਕ।
ਹਾਂ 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 ਹਾਂ,
ਕਰਦੇ ਕਰਦੇ ਹੈਗੇ।
ਅਜੇ ਵੀ ਕਮੈਂਟਰੀ ਜਿੱਥੇ ਆਪਾਂ ਮੈਚ ਹੁੰਦਾ ਕਮੈਂਟਰ ਬੋਲਦੇ ਆ।
ਹਾਂ, ਬੋਲਦੇ ਬੋਲਦੇ।
ਬੋਲਦੇ ਆ, ਯਾਦ ਕਰਦੇ, ਦਿਲ 'ਚ ਵਸਦੇ ਲੋਕਾਂ ਦੇ।
ਹਾਂ,
ਹਾਂ, ਵਸਦੇ ਵਸਦੇ।
ਹਾਂ ਹਾਂ, ਇਹ ਚੀਜ਼ ਹੁੰਦੀ।
ਬਾਕੀ ਭੁੱਲਦਾ ਨਹੀਂ ਹੁੰਦਾ ਕੋਈ ਵੀ, ਜਿਹੜਾ ਬੰਦਾ ਸਟਾਰ ਹੋਵੇ ਸਦਾ ਯਾਦ ਰਹਿੰਦਾ।
ਬਿਲਕੁਲ, ਸਦਾ ਰਹਿੰਦਾ, ਸਦਾ ਰਹਿੰਦਾ।
ਹਾਂਜੀ, ਜਿੱਦਾਂ ਜੋਤਾ ਸਭਰਾਈਆ, ਚਲੋ ਉਹ ਵੀ ਵਧੀਆ।
ਹਾਂ ਹਾਂ, ਆਪਦੇ ਸਮੇਂ ਤੇ ਬਹੁਤ ਵਧੀਆ ਰਿਹਾ ਉਹ।
ਆਪਦੇ ਸਮੇਂ 'ਚ ਵੀ ਬਹੁਤ ਵਧੀਆ ਰਹੇ ਆ।
ਹਾਂ ਉਹ ਹਾਂ ਹਾਂ, ਉਹ ਮੈਨੂੰ ਦੱਸ ਦਿੰਦੇ, ਮੈਂ ਇਸ ਤਰ੍ਹਾਂ ਮੈਚ ਤੇ ਕਿਤੇ ਮਿਲਣ ਨਾਲ ਮੈਨੂੰ ਇੱਦਾਂ ਗੱਲ ਗੁੱਲ ਕਰਨੀ ਉਹਨਾਂ ਜੋਤਾ ਸਭਰਾ ਨਾਲ, ਉਹਨਾਂ ਮੈਨੂੰ ਕਹਿਣਾ ਕਿ ਇੱਦਾਂ ਦਾ ਮੈਂ ਇਕੱਲੇ ਨੇ ਮਤਲਬ ਕਿ ਜਾਫੀ ਬਣ ਜਾਣਾ,
ਸਮੇਂ ਸਮੇਂ ਨਾਲ ਜੋ ਆਪਦੇ ਸਮੇਂ ਤੇ ਰਹਿ ਗਿਆ, ਅਸੀਂ ਆਪਦੇ ਸਮੇਂ ਤੇ ਰਹਿ ਗਏ। ਹਾਂ,
ਹਾਂ,
ਰੇਡਾਂ ਪਾ ਜਾਣੀਆਂ, ਮੈਂ ਬੜੇ ਮੈਚ ਕੱਢੇ ਆ।
ਆਹੋ, ਜਾਫੀ ਬਣ ਜਾਂਦਾ, ਜਾਫੀ ਬਣ ਜਾਂਦਾ।
ਬੜੀਆਂ ਗੱਲਾਂ ਕਰਦੇ ਹੁੰਦੇ ਵਧੀਆ ਵਧੀਆ।
ਇਹ ਭਲਵਾਨ ਹੋਣਾ ਵੀ ਬੜੀਆਂ ਪਾਈਆਂ ਏ, ਰੇਸ਼ਮ ਭਲਵਾਨ ਨੇ, ਇਹਨੇ ਜਿੰਦੇ ਨੇ, ਗੁੱਲੇ ਭਲਵਾਨ ਨੇ ਬਹੁਤ ਤਗੜਾ ਖੇਡਿਆ ਏ।
ਹਾਂ ਹਾਂ, ਰੇਸ਼ ਹਾਂ ਹਾਂ ਹਾਂ, ਬੜੇ
ਸਾਰੇ ਤਗੜੇ ਖੇਡੇ ਆਪਣੇ ਇਧਰੋਂ ਦੇ ਇੱਥੋਂ,
ਵਧੀਆ
ਆਪਣੇ ਇਲਾਕੇ
ਆਪਣੇ ਜੈਮਲ
ਮੱਲੇ ਸੀਗੇ।
ਜਿਹੜੇ ਆਪਣੇ ਇਲਾਕੇ ਦੇ।
ਜੈਮਲ ਮਹਿਦੀਪੁਰੀਆ ਭਲਵਾਨ ਆਪਣੇ ਇਲਾਕੇ ਦੇ ਤੇ ਇਹੋ ਹੀ ਗੁੱਲਾ ਭਲਵਾਨ ਸੀ ਤੇ ਜਿੰਦਾ ਭਲਵਾਨ ਸੀ ਤੇ ਆਪਣਾ ਰੇਸ਼ਮ ਭਲਵਾਨ ਸੀ ਉਹ ਘਰਿਆਲੇ ਵਾਲਾ ਰੇ ਬੁੱਗੇ ਦਾ ਡੈਡੀ।
ਹਾਂ, ਰੇਸ਼ਮ ਹੋਣਾ। ਹਾਂ ਹਾਂ ਹਾਂ।
ਹਾਂ।
ਵਾਹ,
ਹੋਰ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਪਹੁੰਚੇ ਆਪਾਂ ਪਿੰਡ ਮੱਦਰ, ਮੱਦਰਾ ਭਾਗੀ, ਹਾਂਜੀ, ਜ਼ਿਲ੍ਹਾ ਤਰਨਤਾਰਨ।
ਪਿੰਡ ਮੱਦਰ, ਜ਼ਿਲ੍ਹਾ ਤਰਨਤਾਰਨ।
ਨਾਲ ਹੋ ਜਾ।
ਤੇ ਆਪਣਾ ਹੈਗਾ ਭੋਲਾ ਵੀਰ ਅਲਗੋਂ ਵਾਲਾ।
ਇਹਦਾ ਸਨਮਾਨ ਤੇ ਅੱਜ ਮੋਟਰਸਾਈਕਲ ਨਾਲ ਵਧਾਈ ਦਿੱਤੀ ਕਿ ਨਹੀਂ?
ਮੋਟਰਸਾਈਕਲ ਨਾ ਵਧਾਈ ਦਿੱਤੀ ਪਹਿਲਾਂ।
ਵਧਾਈ ਦੇਣ ਵਾਲੇ। ਅੱਛਾ, ਨਾਲ ਇਕਵੰਜਾ ਹਜ਼ਾਰ, ਇਕੱਤੀ ਹਜ਼ਾਰ ਰੁਪਈਆ ਵੀ
ਹਾਂਜੀ ਹਾਂਜੀ। ਹਾਂ, ਇਕੱਤੀ ਹਜ਼ਾਰ ਰੁਪਈਆ ਡਬਲ ਵਧਾਈ ਹੋਵੇ।
ਡਬਲ ਵਧਾਈ ਹੋਵੇ।
ਧੰਨ
ਚਲੋ ਵਧੀਆ ਏ, ਮਹਾਰਾਜ ਚਲੋ ਤਰੱਕੀਆਂ ਬਖਸ਼ੇ ਹੋਰ ਵੀਰ ਨੂੰ।
ਹਾਂ ਬਿਲਕੁਲ,
ਇੰਨਾ ਕਰਕੇ ਹੀ ਆ ਸਾਰਾ ਕੁਝ ਅੱਜ
ਹਾਂ, ਬਾਕੀ ਆ ਤੁਹਾਡੇ ਉਸਤਾਦ ਆ, ਜਿਹਨੇ ਤੁਹਾਨੂੰ ਗਾਂਹ ਠਾਇਆ ਹੈ ਜੇ ਲੱਗ ਗਿਆ।
ਉਹ ਕਰਨ ਵਾਲਾ ਸੱਚੇ ਪਾਤਸ਼ਾਹ ਲੱਗ ਗਿਆ ਮੁੰਡਾ।
ਹੋਰ ਜਿਵੇਂ ਕਿ ਜੱਗਾ ਅਲਗੋਂ ਵਾਲਾ ਨਾ।
ਜਦੋਂ ਵੀ ਜਿਹੜੀ ਵੀ ਚੀਜ਼ ਹੈ ਨਾ ਸਨਮਾਨ, ਉਹ ਪਹਿਲਾਂ ਮੇਰੇ ਉਸਤਾਦ ਦਾ, ਬਾਅਦ ਚ ਮੇਰਾ, ਕਿਉਂਕਿ ਇਹਨਾਂ ਕਰਕੇ ਮੇਰਾ ਹੁੰਦਿਆ।
ਹਾਂ ਹਾਂ, ਸਹੀ ਗੱਲ ਆ।
ਜੇ ਮੈਂ ਇਹ ਨਾ ਹੁੰਦਾ ਤਾਂ ਮੇਰਾ ਕਿੱਥੇ, ਮੇਰਾ ਕਿਸੇ ਨੇ ਕੂੜਾ ਦਾ ਪੁੱਛਣਾ ਕਿਸੇ ਨੇ।
ਨਾ ਨਾ ਪੁੱਛਣਾ, ਇਹ ਵੀ ਇੱਕ ਰੱਬ ਦਾ ਰੂਪ ਹੀ ਹੁੰਦਾ ਜਿਹੜਾ ਉਸਤਾਦ ਹੁੰਦਾ ਨਾ, ਦੂਜਾ ਰੱਬ ਹੁੰਦਾ।
ਬਸ ਜੋ ਮੇਰਾ ਸਨਮਾਨ ਹੈ ਉਹ ਹੈ ਹੀ ਸਾਰਾ ਕੁਝ ਉਸਤਾਦ ਆਪਣਾ, ਭਾਵੇਂ ਚਲੋ ਆਪਣੇ ਭਰਾ ਆ ਜੋਧੇ ਨਹੀਂ, ਸੋਨੂੰ ਨਹੀਂ, ਸਾਰੇ ਜਿਹੜੇ ਕਰਨ ਦਾ ਆ, ਜਿੰਨੇ
ਹਾਂ, ਵਧੀਆ ਵਧੀਆ
ਹਾਂ ਨਹੀਂ ਚਲੋ, ਬਹੁਤ ਬਹੁਤ ਧੰਨਵਾਦ ਆ ਜਿਹੜੇ ਸਨਮਾਨਿਤ ਕਰਨ ਡਏ ਆ।
ਮਲਕੀਤ ਨਹੀਂ ਭਰਾ। ਹਾਂ
ਵਧੀਆ ਵਧੀਆ, ਸਹੀ ਗੱਲ ਜਿਹੜੇ ਕਰਨ ਦੇ ਆ।
ਕਿ ਵੇਖੋ, ਇਹ ਵੀ ਬੜੇ ਦਿਲ ਨਾਲ
ਹੂੰ, ਸਹੀ ਗੱਲ ਆ।
ਹਾਂ,
ਇਹੋ ਜਿਹੇ ਕੰਮ ਬੜਾ ਜਿਗਰਾ ਚਾਹੀਦਾ ਵਾ, ਬੜਾ ਦਿਲ ਚਾਹੀਦਾ ਵਾ ਕਿਸੇ
ਬੜਾ ਜਿਗਰਾ ਚਾਹੀਦਾ।
ਬੜੇ ਚਿਰ ਦੇ ਆਂਦੇ ਸੀ
ਦਾ ਮਾਨ
ਹਾਂ,
ਮੈਨੂੰ, ਆਪਾਂ ਨਹੀਂ ਪਰ ਆਖਿਆ ਸੀ, ਮੈਂ ਕਿਹਾ ਨਹੀਂ ਉਸਤਾਦ ਆਂਦਾ ਕੋਈ ਨਹੀਂ ਚੱਲ ਹੁੰਦਾ, ਫਿਰ ਅਸੀਂ ਉਸਤਾਦ ਦੇ
ਦਾਨ ਕਰਨਾ, ਸਨਮਾਨਿਤ ਕਰਨਾ ਨਾ।
ਬਾਕੀ ਹਾਂ, ਬਾਕੀ ਸਲਾਹ
ਕਹਿਣ ਤੇ ਕਰਾ ਲਿਆ, ਕਿਉਂ ਨਹੀਂ ਹੋ
ਵਧੀਆ
ਲੈ ਕੇ ਉਸਤਾਦ ਦੀ ਫਿਰ।
ਗਿਆ। ਹੂੰ ਹੂੰ
ਨਹੀਂ ਨਹੀਂ ਵਧੀਆ ਹੋ ਗਿਆ। ਚਲੋ ਮਹਾਰਾਜ ਤੰਦਰੁਸਤੀਆਂ ਦੇਵੇ ਸੱਚੇ ਪਾਤਸ਼ਾਹ
ਹਾਂ, ਤੇ ਬਾਕੀ
ਜਗਨੂ ਆਇਆ
ਇਹਨਾਂ ਨੂੰ ਵੀ ਤੇ ਸਨਮਾਨਿਤ ਕਰਨ ਵਾਲਿਆਂ ਵੀ ਭਰਾਵਾਂ ਨੂੰ, ਸਾਰਿਆਂ ਨੂੰ ਨਾ ਮਹਾਰਾਜ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ।
ਚਲੋ ਬਹੁਤ ਤਰੱਕੀਆਂ ਬਖਸ਼ੇ ਉਹਨਾਂ ਦਾ, ਉਹਨਾਂ ਦਾ ਧੰਨਵਾਦ ਵੀਰਾਂ ਦਾ ਜਿਹਨਾਂ।
ਹੈ ਤੇ ਬੜਾ ਵਧੀਆ ਉਪਰਾਲਾ ਕੀਤਾ ਮੁੰਡਿਆਂ ਨੇ।
ਹਾਂ ਹਾਂ, ਤੇ ਜਿਵੇਂ ਵਧੀਆ ਵਧੀਆ ਇਹ ਗੱਲ ਆ।
ਹੈ ਬਹੁਤ ਸੋਹਣੀ ਗੱਲ ਹੈ ਯਾਰ।
ਤੇ ਆਹ ਮੁੰਡਾ ਆਪਣਾ ਮਗਰ
ਆ ਵੀ ਆਪਣਾ ਮੁੰਡਾ ਛੋਟਾ ਏ, ਆੜਾ ਮੁੰਡਾ ਜਗਨ, ਇਹ ਪਿਛਲੇ ਸਾਲ ਹੀ ਵੱਡੀਆਂ ਟੀਮਾਂ ਇਹਨੂੰ ਖੜਦੇ ਰਹੇ ਨਾਲ ਕਲੱਬਾਂ 'ਚ। ਐਤਕੀ ਇਹ ਓਪਨ ਦੇ ਮੈਚ ਖੇਡਣ ਦਿਆ, ਇਹ ਹਰ ਇੱਕ ਮੈਚ ਗਰਮੀਆਂ ਦੇ ਮੈਚਾਂ 'ਚ ਤਿੰਨ ਤਿੰਨ ਚਾਰ ਚਾਰ ਜੱਫੇ ਬੰਦਾ ਦੇਣ ਦਿਆ।
ਹੋ ਗਿਆ ਚੇਲਾ ਤਿਆਰ ਕੇ ਚੇਲਾ ਆਪਣਾ ਹੋ ਗਿਆ ਤਿਆਰ।
ਤਿਆਰ ਹੋ ਗਿਆ ਇਹ ਲੱਧੂ ਦਾ ਹੈਪੀ ਕੇ ਪਿੰਡ ਦਾ ਅੱਗੇ ਤੇ ਹੈਪੀ ਆਪਣੇ ਨਾਲ ਸ਼ਕਤੀਮਾਨ ਨੀ ਲੱਧੂ ਵਾਲਾ ਖੇਡਦਾ ਹੁੰਦਾ, ਹੈਪੀ ਉਹਨਾਂ ਵੱਡਾ ਭਰਾ ਦਾ ਰੇਡਰ ਆ, ਉਹਦੇ ਪਿੰਡ ਦਾ ਮੁੰਡਾ ਇਹ ਜਾਫੀ ਆ, ਬਹੁਤ ਤਗੜਾ ਜਾਫੀ, ਗਰਮੀਆਂ ਦੇ ਵਿੱਚ ਤਿੰਨ ਤਿੰਨ ਜਾਫੀ ਹਰ ਇੱਕ ਮੈਚ ਦੇਣ ਦਿਆ ਇਹ।
ਹਾਂ, ਸ਼ਕਤੀ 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 ਹਾਂ, ਦੋਵੇਂ ਭਰਾ ਏ। ਹਾਂ ਹਾਂ, ਨਹੀਂ ਵਧੀਆ ਵਧੀਆ।
ਹਾਂ
ਤੇ ਚਲੋ ਆਉਣ ਵਾਲੇ ਸਮੇਂ 'ਚ ਵਧੀਆ ਹੋਰ ਜੱਫੇ ਲਾਊਗਾ
ਬਹੁਤ ਵਧੀਆ ਵਾ, ਮਿਹਨਤ ਵੀ ਕਰਦਾ ਵਾ। ਬਾਕੀ ਚਲੋ ਜੇ ਮਿਹਨਤ ਕਰੂ ਫੇਰ ਹੀ ਗੱਲ ਬਣਨੀ
ਹਾਂ, ਬਹੁਤ ਵਧੀਆ।
ਤੇ ਸਟਾਰਾਂ ਜਾਊ ਨਾਲ ਦਾ।
ਆ। ਬਸ ਬਸ ਬਸ,
ਬਸ ਬਸ
ਤੇ
ਬਾਬਾ ਕਰੇ ਕਿਰਪਾ।
ਪੱਕੇ ਬੰਦੇ ਸਾਡੀ ਟੀਮ ਦੇ, ਜਿਸ ਤਰ੍ਹਾਂ ਇਹ ਜਾਫੀ ਆ, ਨਾਲ ਜਿੱਦਾਂ ਮੈਂ ਸਾਡੀ ਰੇਡਰ ਹੁਣ ਜਿਵੇਂ ਲਾਡੀ ਸਾਡੇ ਨਾਲ ਪੁਰਾਣਾ ਬੂ ਆ, ਸੇਵਕ ਤਲਵੰਡੀ ਵਾਲਾ, ਬੁੱਗਾ ਮੁੰਡਾ ਘਰਿਆਲੇ ਵਾਲਾ, ਇਹੋ ਜਿਹੇ ਬੰਦੇ ਪੱਕੇ ਆ।
ਹੂੰ ਹੂੰ ਹਾਂ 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 ਹਾਂ,
ਨਾ ਕਿਤੇ ਤੈਨੂੰ ਪਤਾ ਨਾ ਇਹ ਜਾ ਸਕਦੇ ਕਿਤੇ ਸਾਡੇ ਤੋਂ ਆਪਣੇ ਤੋਂ ਪੁੱਛੇ ਬਿਨਾਂ, ਨਾ ਹੀ ਆਪਾਂ ਇਹਨਾਂ ਤੋਂ ਪੁੱਛੇ ਬਿਨਾਂ ਜਾਂਦੇ ਆ।
ਨਾ ਜਾਣ ਸਕਦੇ ਪੱਕੇ ਜਿੰਨਾ ਖਾਇਆ ਹੈ
ਨਾ
ਬਿਲਕੁਲ ਬਿਲਕੁਲ
ਤਾਂ ਜਿੱਥੇ ਮਿਹਨਤ ਕਰਦੇ ਰਹੇ ਅਕੈਡਮੀ 'ਚ, ਬਾਬਾ ਆਤਮਾ
ਬਸ ਬਸ ਬਸ।
ਬਿਲਕੁਲ ਬਾਬਾ ਸਾਹਿਬ, ਸਹੀ ਗੱਲ ਹੈ।
ਸਿੰਘ ਕਬੱਡੀ ਕਲੱਬ ਘਰਿਆਲਾ। ਤੇ ਹੁਣ ਜਿਸ ਤਰ੍ਹਾਂ ਕਿ ਜੱਗਾ ਕੋਲ ਖੇਡਣ ਦਿਆ ਨਠਾਇਆ ਤੇ ਕਿੱਥੇ
ਹੂੰ
ਹਾਂ ਕੈਨੇਡਾ, ਕੈਨੇਡਾ
ਵੇਲੋ ਕਿੰਨੇ ਆਪਣੇ ਲਾਏ ਟੂਰ ਨਾਲ ਬਾਹਰ ਦੇ?
ਇਹਦੇ ਪਹਿਲਾਂ ਨਿਊਜ਼ੀਲੈਂਡ ਗਿਆ ਸੀ,
ਟੂਰ ਜੱਗੇ ਉਸਤਾਦ
ਅੱਛਾ,
ਸਭ ਤੋਂ ਪਹਿਲਾਂ ਯੂਰਪ ਸੀ,
ਯੂਰਪ ਗਿਆ
ਯੂਰਪ,
ਯੂਰਪ ਤੋਂ ਬਾਅਦ ਨਿਊਜ਼ੀਲੈਂਡ ਆ, ਨਿਊਜ਼ੀਲੈਂਡ ਤੋਂ
ਹਾਂ,
ਆਇਆ ਬਲਰਾਜ।
ਬਾਅਦ ਫਿਰ ਅਰਕੀ ਕੈਨੇਡਾ ਵਾ।
ਕੈਨੇਡਾ 'ਚ ਵੇਲੋ।
ਤੀਜਾ ਟੂਰ ਹੋ ਗਿਆ।
ਹੂੰ
ਹਾਂਜੀ, ਤੇ
ਹਾਂ ਚਲੋ ਬਾਬਾ ਮਿਹਰ ਕਰੇ, ਇਸੇ ਤਰ੍ਹਾਂ ਟੂਰ ਲੱਗਦੇ ਰਹਿ।
ਆ ਮੁੰਡਾ ਪੂਰਿਆਂ ਦਾ ਬਲਰਾਜ ਆ।
ਬਲਰਾਜਪੁਰੇ ਵਾਲਾ।
ਇਹ ਐਤਕੀ ਪਿਛਲੇ ਸਾਲ ਮੁੰਡਾ ਖੇਡਿਆ ਬਹੁਤ ਵਧੀਆ, ਛੋਟੀਆਂ ਕਲੱਬਾਂ ਖੇਡਦਾ ਰਿਹਾ।
ਹਾਂ ਹਾਂ, ਛੋਟੀਆਂ ਕਲੱਬਾਂ 'ਤੇ ਖੇਡਦਾ ਰਿਹਾ।
ਐਤਕੀ ਮੁੰਡਾ ਓਪਨ 'ਚ ਬਹੁਤ ਵਧੀਆ ਕਬੱਡੀਆਂ ਪਾਉਂਦੇ ਆ।
ਹਾਂ ਹਾਂ, ਵਧੀਆ। ਇਹ
ਉਸਤਾਦ ਕੋਲ ਜੇ ਉਸਤਾਦ ਨੇ ਕਹਿਤਾ ਕਿ ਬਾਰਾਂ ਵਜੇ ਤੱਕ ਇੱਥੇ ਬਹਿ ਜਾ ਤੇ ਉੱਥੇ ਬੈਠੇ ਰਹਿਣਾ।
ਵੈਲ ਇੰਨਾ ਹੁੰਦਾ ਉਸਤਾਦ ਦਾ ਹੁੰਦਾ ਇੰਨਾ।
ਹਾਂ, ਉਸਤਾਦ ਦਾ ਇਹ ਨਾ ਦੇ ਤੋਂ ਅੱਖੋਂ ਪਰੋਖੇ ਕਦੀ ਇਹ ਹੋਏ ਆ, ਨਾ ਹੀ ਅਸੀਂ ਹੋਏ ਆ ਤੇ ਨਾ ਹੀ ਇਹ ਹੋਇਆ ਏ।
ਤੇ ਹਾਂ ਨਾ ਉਹ
ਉਹਨਾਂ ਕੋਚ ਵਾਲਾ ਹਿਸਾਬ ਹੀ ਨਹੀਂ ਸਾਡੇ ਉਸਤਾਦ ਚ ਕਿ ਤੇ ਫਲਾਣੇ ਨੂੰ ਗੱਡੀ 'ਚ ਉਹਨੇ ਪੈਸੇ ਫੜਾ, ਉਹ ਦੂਜੇ ਨੂੰ ਉਹਨੇ ਪੈਸੇ ਫੜਾ ਦੋ।
ਕੋਚਾਂ ਹਾਂ, ਬਸ ਸਹੀ ਗੱਲ ਆ।
ਸਾਡੇ ਬੰਦੇ ਨੇ ਨਾ ਕਦੀ ਪੈਸੇ ਗਿਣੇ ਆ ਤੇ ਨਾ ਹੀ ਕਦੀ ਦੇਣ ਲੱਗੇ ਉਸਤਾਦ ਨੇ ਵੇਖੇ ਕਿ ਕਿੰਨੇ ਦੇਣੇ ਕਿੰਨੇ ਨਹੀਂ ਦੇਣੇ।
ਹੂੰ ਹੂੰ ਕਿੰਨੇ ਦੇਣੇ ਬਾਕੀ ਨਾ
ਇਹ ਤਾਂ ਘਰ ਜਾ ਕੇ ਵੇਖੀਦਾ ਕਿੰਨੇ ਕਿੰਨੇ ਨਹੀਂ।
ਕਿੰਨੇ ਕਿੰਨੇ
ਉਸਤਾਦ ਇਹੋ ਜਿਹੇ ਮੈਚਾਂ ਦੇ ਵਿੱਚ ਉਸਤਾਦ ਪੈਸੇ ਦਿੱਤੇ ਆ ਜਿੱਥੇ ਉਸਤਾਦ ਨੇ ਆਪਦੇ ਕੋਲੋਂ ਪੰਜਾਂ ਪੰਜਾਂ ਮੈਚਾਂ ਦਾ ਸਮਾਨ ਪੱਟੇ ਪੁੱਟੇ ਆਪਦੇ ਕੋਲੋਂ ਲਵਾਏ ਆ।
ਕੋਲੋਂ, ਇਹ ਵੀ ਸੇਵਾ ਬੜੀ ਤਗੜੀ ਸੇਵਾ ਹੁੰਦੀ ਹੈ।
ਹਾਂ, ਇਹ ਹਾਰੀ ਸਾਰੀ ਬੰਦੇ ਦਾ ਕੰਮ ਨਹੀਂ ਆ।
ਸਹੀ ਗੱਲ ਆ। ਤੇ ਬਾਕੀ ਕੋਈ ਬਾਨਾ ਬੜਾ ਔਖਾ ਕੰਮ ਆ।
ਆਪਦੇ ਪਰਿਵਾਰ ਵਾਂਗੂ ਭਾਂਜੀ ਸਾਰਿਆਂ ਨੂੰ ਜੋ ਵੀ ਕਰਦੇ ਆਪਦੇ ਪਰਿਵਾਰ ਵਾਂਗੂ ਸਮਝਦੇ ਆ।
ਕੋਈ ਆਰਪੀ ਕੋਈ ਨਹੀਂ ਬਣ ਸਕਦਾ, ਜਿਹਨੇ ਕਬੱਡੀ ਖੇਡੀ ਹੋਵੇ ਉਹਨੂੰ ਪਤਾ ਹੁੰਦਾ ਹੈ ਕੋਈ ਬਾਰੇ ਕਿਤੇ ਕੋਈ ਗਰੀ ਦੀ।
ਖਵਾਉਣਾ ਸੌਖਾ, ਖਵਾਉਣਾ ਸੌਖਾ, ਪਰ ਬਣਨਾ ਕੋਚ ਨਾ ਖਵਾਉਣਾ ਸੌਖਾ ਵਾ, ਸਾਰੇ ਖਵਾਈ ਜਾਂਦੇ ਆ, ਪਰ ਕੋਚ ਬਣਨਾ ਔਖਾ, ਉਹਦੀ ਭੂਮਿਕਾ ਨਿਭਾਉਣੀ ਬੜੀ ਔਖੀ ਆ।
ਹਾਂਜੀ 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 ਖਵਾਈ ਜਾਂਦੇ, ਬਣਨਾ ਬੜਾ ਔਖਾ, ਬੜੀ ਔਖੀ ਹੈ।
ਜਿਸ ਤਰ੍ਹਾਂ ਦੀ ਹੁਣ ਲੋਕੀ ਮੇਰੇ ਵਰਗੇ ਕਬੱਡੀ, ਚੱਲ ਮੈਂ ਤੇ ਆਪਣੇ ਆਪ ਨੂੰ ਕਿ ਮੈਂ ਬਹੁਤ ਜ਼ੀਰੋ ਲੈਵਲ ਤੇ ਕਬੱਡੀ ਖੇਡਣ ਦਾ ਹੈ ਨਾ,
ਹਾਂ ਹਾਂ
ਵੇਖੀ ਮਾੜਾ ਜਿਹਾ।
ਉਸਤਾਦ ਹੁਣ ਵੀ ਲੀੜੇ ਲਾ ਲੇ, ਉਸਤਾਦ ਉਹਨਾਂ ਚੰਗਾ ਭਲਾ ਕਬੱਡੀ ਉਸ ਤਰ੍ਹਾਂ ਖੇਡ ਸਕਦਾ, ਕਿਉਂਕਿ ਪ੍ਰੇਸ਼ਨ ਹਾਂ ਪ੍ਰੇਸ਼ਨ ਜਿਸ ਤਰ੍ਹਾਂ ਖੇਡਦਾ ਹੁੰਦਾ ਉਸਤਾਦ, ਜਿੱਥੇ ਜਾਣਾ ਕਿਤੇ ਖੇਡਣਾ ਨਾ, ਬਲਕਾਰਾ ਬੰਨ ਆ ਗਿਆ, ਬਲਕਾਰਾ ਬੰਨ ਆ ਗਿਆ, ਪਰ ਚਲੋ ਛੋਟੇ ਨਾਲ ਲੈਂਦੇ ਵੀ ਤੈਨੂੰ ਪਤਾ ਚੰਗੇ ਨਹੀਂ ਲੱਗਦੇ।
ਖੇਡ ਸਕਦਾ, ਸਹੀ ਗੱਲ ਹੈ। ਅਜੇ ਕਬੱਡੀ ਹੈਗੀ। ਹਾਂ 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 ਹਾਂ
ਬਾਕੀ ਜਿਨ੍ਹਾਂ ਨੂੰ ਪਤਾ ਇਹ ਚੀਜ਼ ਦਾ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੈ।
ਉਹਨਾਂ ਉਹਨਾਂ ਨੂੰ ਪਤਾ ਜਿਹਨੇ ਖੇਡਦੇ ਵੇਖਿਆ ਹੈ।
ਹਾਂ, ਆਪਰੇਸ਼ਨ ਦੱਸਿਆ, ਆਪਰੇਸ਼ਨ ਨਾ ਆਖਰ ਦੱਸਿਆ ਹੁੰਦਾ ਤੇ ਹੱਲੇ ਤੱਕ ਐ ਪੂਰੀ ਤੱਕ ਪਾ ਦੇਣੀ।
ਹਾਂ, ਵਧੀਆ ਵਧੀਆ। ਉਹ ਬਾਕੀ ਸੱਟਾਂ ਪੱਟਾਂ
ਹਾਂ,
ਬਾਕੀ ਵੇਖ
ਲੱਗਦੀਆਂ ਕਿੱਦਾਂ ਜਾ।
ਹੁਣ ਕੈਨੇਡਾ ਅਮਰੀਕਾ ਬੈਠੇ ਹੋਣਾ ਹੈ।
ਉਹ ਪਰਮਾਤਮਾ ਦੀ ਦੇਣ ਆ, ਉਹ ਪਰਮਾਤਮਾ
ਹਾਂ, ਬਾਕੀ ਸੱਟ ਪੇਟ ਨਾ ਆਵੇ ਤੇ ਫਿਰ ਬੰਦਾ ਕਿੱਥੇ ਚੱਲ ਜੇ।
ਤੇ ਬਸ ਬਸ ਸਹੀ।
ਸਹੀ ਗੱਲ,
ਬਾਕੀ ਜੋ ਉਹਦੇ ਰੰਗ ਆ, ਜੋ
ਸਹੀ ਗੱਲ,
ਜਿੱਥੇ ਤੈਨੂੰ ਪਤਾ ਰੱਖਣਾ ਉੱਥੇ ਰਹਿਣਾ ਪੈਂਦਾ, ਕੋਈ ਚੱਕਰ
ਕਰਦਾ ਚੰਗਾ ਕਰਦਾ,
ਸਹੀ ਗੱਲ, ਜਿੱਥੇ
ਨਹੀਂ।
ਉਹਦੀ ਰਜ਼ਾ 'ਚ ਰਹਿਣਾ ਮਨਜ਼ੂਰ ਆ।
ਰੱਖਣਾ ਮਹਾਰਾਜ ਨੇ। ਬਸ ਸਹੀ ਗੱਲ ਹੈ।
ਤੇ ਖੇਡ ਲਈਏ ਮੈਚ।
ਹਾਂਜੀ, ਖੇਡੋ।